ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਅਹ ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਭਾਂਬਰੀ ਆਇਆ ਹੋਇਆ ਸੀ ਜੀ, ਅਹ ਆ ਵੀ ਗਿਆ ਘੁੰਮਦੇ ਘੁਮਾਉਂਦੇ, ਤੇ ਉਸ ਤੋਂ ਬਾਅਦ ਭੋਗ ਵੀ ਅਟੈਂਡ ਕਰਿਆ, ਸ਼ੌਕ ਵੀ ਸ਼ੋਪਿੰਗ ਵੀ ਕਰ ਲਈ ਤੇ ਹੁਣ ਜਾਣ ਦੀ ਤਿਆਰੀ ਕਰ ਲਈ ਜੀ ਘਰ ਦੀ। ਆ ਗਿਆ ਪੁੱਤ। ਤੇ ਆ ਅਚਾਰ ਨੇ ਜੀ ਇੱਥੇ, ਖੁਸ਼ਬੂ ਲਾ ਲਓ ਚਾਹੇ ਮੁਸਕ ਲਾ ਲਓ, ਵੀ ਮੁਸਕ ਠਾਲਿਆ ਪਿਆ ਇਹਨਾਂ ਦੇ।
ਕੱਲ੍ਹ ਨੂੰ ਇਹ ਲੈ ਲੱਗੀ ਮੈਂ ਤਾਂ ਕੱਲ੍ਹ ਨੂੰ।
ਇਹ ਹੈਗਾ ਜੀ ਮੱਕੀ ਦਾ ਅਚਾਰ, ਵਿੱਚੇ ਮੱਕੀ ਹੈ, ਵਿੱਚ ਉਹਦਾ ਸਮਾਨ ਸਮੂਨ ਦਾ ਕਾਫੀ ਕੁਛ ਹੈਗਾ ਵਿੱਚ ਇਹਦੇ। ਅਤੇ ਮੇਰੀ ਸਮਝ ਤੋਂ ਬਾਹਰ ਹੈ ਵੀ ਇਹ ਵਿਚਾਰੇ ਡੰਗਰਾਂ ਵਾਸਤੇ ਫਾਇਦੇਮੰਦ ਹੈ ਕਿ ਨੁਕਸਾਨ ਹੈ, ਕਿਉਂ ਮੈਂ ਵੀ ਇੱਕ ਵਾਰ ਇੱਦਾਂ ਦਾ ਜਦ ਉਹ ਹੋਇਆ ਸੀ ਜੀ, ਆਪਣੇ ਨਦੀਆਂ ਟੁੱਟੀਆਂ ਸੀ ਜੀ, ਪਾਣੀ ਆ ਗਿਆ ਸੀ ਕਾਫੀ, ਤਾਂ ਆਪਣੀ ਜਿਹੜੀ ਠੇਕੇ 'ਤੇ ਜ਼ਮੀਨ ਲਿੱਤੀ ਵੀ ਉੱਥੇ ਗੇਟ ਮੂਹਰੇ ਬੰਦਾ ਕੋਈ ਤਾਰ ਗਿਆ ਸੀ ਉਹਨਾਂ ਨੂੰ, ਕੋਈ ਗੇਟ ਗੂਟ ਖੜਕਾਇਆ, ਉੱਥੇ ਕੋਈ ਮਿਲਿਆ ਹੈ ਨਹੀਂ ਉਹਨਾਂ ਨੂੰ।
ਇਹ ਬਸ ਬਸ ਪੁੱਤ, ਕੱਖ ਨਾ ਪਾ ਤੂੰ, ਤੇਰੀ ਤਾਂ ਹਟ ਜਾ, ਹਟ ਜਾ, ਹਟ ਜਾ, ਕੱਖ ਨਾ ਪਾ, ਹਟ ਜਾ ਨਾ, ਹਟ ਜਾ।
ਉਹਨਾਂ ਨੇ ਇਹੋ ਜਿਹੀ ਗੱਠ ਤਾਰ ਗਏ ਸੀ ਇੱਕ, ਤਾਂ ਸਾਡੇ ਡੰਗਰਾਂ ਨੇ ਤਾਂ ਭਾਈ ਖਾਧਾ ਨਹੀਂ, ਐਵੇਂ ਕਹਿ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਆਪਣੇ ਡੰਗਰ ਹੈਗੇ ਆ ਹਾਈ ਫਾਈ, ਉਹਨਾਂ ਨੂੰ ਸਮੈਲ ਚੜਦੀ ਸੀ,
ਹੂੰ ਹੂੰ
ਇਹ ਵੀ ਘੱਟੇ
ਗਏ ਨੇ ਤਾਂ ਜਮਾ ਤੇ ਨਹੀਂ ਮੂੰਹ ਲਾਇਆ ਜੀ।
ਉਹਨੂੰ ਵੀ ਚੱਕ ਲਾ। ਹਾਂ, ਮੈਂ ਨੇ ਵੀ ਨਹੀਂ, ਉਹ ਇੱਕ ਨਹੀਂ ਗਿਆ ਵਿਚਾਰਾ, ਉਹ ਤਾਂ ਉਹਨੂੰ ਮ- ਮਤਲਬ ਸਤਿ ਸ੍ਰੀ ਅਕਾਲ ਜੀ।
ਆ ਵਾਹਿਗੁਰੂ ਜੀ ਕਾ ਖਾਲਸਾ ਕਰੋ, ਚਲੋ ਸੱਚੀ ਕਾ ਬਾਉ ਸਾਰੇ।
ਤੇ ਹੁਣ ਤਿਆਰੀ ਆ, ਤਿਆਰੀ ਆ ਘਰ ਨੂੰ ਜਾਣ ਦੀ।
ਇਹ ਲਿਬੜੀ ਪਈ ਆ ਜੀ ਸਾਰੀ।
ਹਾਂ ਨਹੀਂ ਜੀ, ਮਤਲਬ ਕਿਆ ਨਹੀਂ ਜੀ ਦਾ?
ਨਹੀਂ ਜੀ,
ਮੈਨੂੰ ਕੈਮਰਾ ਮੈਨੂੰ ਕੈਮਰਾ ਘੁਮਾਉਣ ਦੇ ਇੱਕ ਮਿੰਟ ਪਹਿਲਾਂ।
ਕੋਈ ਗੱਲ ਨਹੀਂ ਜੀ,
ਚੱਲ ਪੁੱਤ, ਪਾਓ ਕੱਪੜੇ, ਚੱਲੀਏ।
ਮੈਂ ਨਹੀਂ ਜਾਣਾ। ਰੀਤ, ਨਾਨੂ ਘਰੇ ਰਹਿਣਾ, ਦੱਸ ਦੇ।
ਲੈ ਲੈ, ਇਹ ਕਿਆ ਕਰੀ ਜਾਂਦੀ ਹੈ?
ਕੱਖ ਪਾਉਂਦੀ ਆ, ਇੱਥੇ ਪਾਉਂਦੀ ਪਹਿਲਾਂ। ਬਸ ਕਰ।
ਡੈਡੀ ਜਦ ਤੋਂ ਤੁਹਾਡੇ ਕੋਲ ਹਰਿਆਈ ਹੈਗੀ, ਫਿਰ ਅਚਾਰ ਕਾਹਦੇ ਵਾਸਤੇ ਲਿੱਤਾ?
ਅੱਛਾ, ਹੈ ਹੀ ਉਹ ਨਹੀਂ ਦਾ ਪਹਿਲਾਂ ਜ਼ਮੀਨ ਹੀ ਜ਼ਿਆਦਾ ਹੁਣ ਹੋਈ ਹੈ।
ਅੱਛਾ, ਪਹਿਲਾਂ ਹਰਿਆਈ ਹੈ ਨਹੀਂ ਤੀ। ਹਾਂ,
ਆ ਇਹਦਾ ਗੋਲੇ ਗੋਲੇ ਨੇ ਮੰਨ ਦੀ ਗੋਲੇ ਬਹੁਤ ਪਏ ਆ, ਇੰਨੀ ਦਾ ਬਰਫ਼ ਜੰਮੀ ਪਈ ਸੀ ਇੱਥੇ।
ਅੱਛਾ, ਜਦ ਬਰਫ ਲਾ ਇੰਨਾ ਇੰਨੀ ਹਣ ਪਹਿਲੇ।
ਲਾ
ਰੀਤ ਆ ਜਾ ਪੁੱਤ, ਕੱਪੜੇ ਬਦਲਣਾ।
ਇੱਥੇ ਛੱਡੇ ਹੀ ਨਹੀਂ ਕੁਛ ਬੰਨੇ ਤੇ ਤਾਂ ਜਮੀ ਕਣਕਾਂ ਖਤਮ ਕਰਤੀਆਂ।
ਅੱਛਾ ਜੀ।
ਅਜੇ ਆਪਣੇ ਦਾ ਬਚਿਆ ਹੋਇਆ ਅਜੇ,
ਨਾਲੇ ਇੱਕ ਵਾਰ ਮੈਂ ਹੁਣ ਤੁਹਾਡੇ ਸੁਣਿਆ ਤਾਂ ਵੀ,
ਆਪਣੇ ਤਾਂ ਬਾਬੇ ਦੀ ਕਿਰਪਾ ਥੋੜੀ ਜੀ ਬਹੁਤ।
ਹਾਂ ਮੈਂ ਵੀਡੀਓ ਦੇ ਵਿੱਚ ਪਿੱਛੇ ਜੇ ਵੀਡੀਓ ਪਾਈ ਤੀ ਇੱਕ ਮੈਂ।
ਹਾਂ, ਬਹੁਤ ਘੱਟ ਹੈ ਫਿਰ ਵੀ।
ਹਾਂ ਹਾਂ
ਇਹ ਰੀਤ, ਗੱਡੀ ਨੇ ਕੱਖ ਖਾਣੇ ਆ, ਖਰਾਬ ਕਰ ਲੱਗੇ ਨਾਨੇ ਦਾ ਹਰਿਆਈ।
ਹਾਂ, ਜਾਣੀ ਆ ਭਾਮਿਆਂ ਨਾਲੇ ਦਾ ਬੰਨੇ ਹੀ ਹੈ, ਕਣਕ ਖਰਾਬ ਕਰੀਏ ਜਮੀ ਆ, ਲੋਕ ਵੱਢ ਵੱਢ ਕੇ ਪਾਉਣੇ ਆ।
ਹੂੰ ਅੱਛਾ ਜੀ। ਹਾਂ,
ਆਹੋ,
ਹਾਂ,
ਇੰਨਾ ਬੁਰਾ ਹਾਲ ਆ।
ਬੁਰਾ ਹਾਲ, ਭੰਗਦੇ ਬੱਲੇ ਬੱਲੇ ਕਦੇ ਘੋੜੇ ਥੋੜੇ ਪਏ ਆ।
ਹਾਂ,
ਆ ਦੇਖੋ ਕਿਆ ਕਰਿਆ ਮੈਂ ਤੁਹਾਡੇ ਪਿੱਛੇ, ਦੇਖਿਓ ਕਿਆ ਕਰਦੀ ਆ, ਗੱਡੀ ਨੂੰ ਕੱਖ ਪਾ ਕੇ ਆਈ ਆ।
ਹਟ ਜਾ ਪੁੱਤ, ਇਹ ਰੀਤ ਹਟ ਜਾ ਨਾ, ਹਟ ਜਾ,
ਹਟ ਜਾ, ਆਦੇ ਨਾਨੂ ਝਿੜਕਦਾ, ਚੱਲ ਚੱਲੀਏ ਆਪਾਂ।
ਜਾਣਾ ਨਹੀਂ ਆ, ਮੈਂ ਕੱਪੜੇ ਬਦਲਦਾ ਤੇਰੇ।
ਆਹ ਸਮਾਨ ਰੱਖੋ ਜੀ ਵਿੱਚ।
ਨਹੀਂ ਜੀ,
ਇਹ ਕਿਆ ਨਹੀਂ ਨਹੀਂ ਕਿਆ ਮਤਲਬ?
ਮੈਂ ਨਹੀਂ ਜਾਣਾ, ਦੋ ਦਿਨ ਰਹਿਣਾ।
ਚੱਲ ਰਹਿ ਲੈਂਦੇ ਹੁਣ ਚਾਰ ਦਿਨ, ਤਿੰਨ ਦਿਨ ਰਹਿਣਾ ਹੈ।
ਤਿੰਨ ਦਿਨ ਕੀ ਬੇਬੀ, ਤੀਏ ਦਿਨ ਤਾਂ ਇਹਨੇ ਆ ਜਾਣਾ ਲ- ਨਿਆਣੇ ਲੈ ਕੇ।
ਹੈਂ
ਲੈ ਲਓ।
ਅੱਜ ਇੱਕੀ ਆ ਗਿਆ ਦਿਨ, ਬਾਈ ਤੇਈ, ਦੋ ਦਿਨ ਰਹਿਣਾ।
ਬਸ ਫਿਰ ਹਾਂ, ਬਾਈ ਤੇਈ ਦੋ ਹੀ ਦਿਨ ਰਹਿਣਾ, ਬਸ ਕਰ, ਕੋਈ ਗੱਲ ਨਹੀਂ।
ਰਹਿ ਜਾਣ ਦੋ।
ਚੌਵੀ ਦਾ ਤਾਂ ਆਇਆ ਜਾਣਾ ਹੈ ਵਿੱਕੀ, ਚੌਵੀ ਦਾ ਆਇਆ ਜਾਣਾ ਨਿਆਣੇ ਲੱਗੇ।
ਹਾਂਜੀ, ਵਾਹ ਤੁਹਾਡਾ।
ਆ
ਬਾ ਤੁਹਾਡਾ
ਹਾਂ, ਚੱਲ ਕੋਈ ਨਹੀਂ, ਬਹੁਤ ਜੱਦੀ
ਕਹਿੰਦਾ ਡੈਡੀ ਮੈਨੂੰ ਲਾਰਿਆਂ 'ਚ ਰੱਖਿਆ ਵਾ ਸਵੇਰ ਦਾ।
ਜੱਦੀ ਵਿਆਹੀ ਹੈ, ਜੱਦੀ ਰਹੀ ਹੈ,
ਆ
ਭੋਰਾ ਨਹੀਂ ਰਹੀ ਇੱਕ ਦਿਨ ਵੀ ਇਹ। ਚੱਲ ਦੋ ਦਿਨ ਰਹਿ ਜੂ।
ਮੇਰਾ ਡੈਡੀ ਮੁਆ, ਡੈਡੀ ਮੁਆ।
ਹਾਂ, ਨਹੀਂ ਜੱਦੀ ਰਹੀ ਉਹ ਨਹੀਂ ਤਾਂ ਇੱਕ ਦਿਨ ਵੀ ਨਹੀਂ ਰਹੀ।
ਮੇਰਾ ਡੈਡੀ ਤਾਂ ਮੇਰੇ ਨਾਲ ਤੇਰੀ
ਉਧਰ ਰਹਿਣ ਲੱਗੀ ਤੂੰ, ਫੇਰ ਫੇਰ ਚਲੀ ਗਈ।
ਕਿੱਧਰ ਹੈ?
ਪਹਿਲਾਂ ਆਈ ਜਲਕਾ ਖਾ ਚਲ।
ਜਾਂ ਮਨਪ੍ਰੀਤ ਆਈ ਵੀ ਤੇ
ਇਹ ਕੁੜੀਏ ਖਰਚਾ ਤੈਨੂੰ
ਉਹ ਤਾਂ ਭੈਣ ਨਾਲ
ਐ ਨਾ ਨਾ ਹਰਾਈ ਜਿਹੜਾ ਖੜਾ ਖੜਾ ਕੇ ਲੈ
ਅਰੇ ਆਈ ਖੜੇ ਹੋਣੀ ਆ ਤੂੰ ਮੇਰੀ ਖਰਚਾ ਤੂੰ।
ਪੁੱਤ ਨਾਨੂ ਕੁੱਟੂਗਾ।
ਵਿਆਹ ਕਰਕੇ ਯਾਰ ਭੈਣ ਕਰਕੇ ਰਹਿਣਾ ਇੱਥੇ।
ਹਾਂ, ਜਾਂ
ਅੱਛਾ,
ਦੱਸ ਦੋ।
ਮਨਪ੍ਰੀਤ ਆਈ ਹੋਈ ਤੀ ਜਦ ਤਾਂ ਰਹਿ ਕੇ ਗਈ ਤੀ।
ਉਹ ਵਿਆਹ ਸੀਗਾ, ਉਹ ਵੀ ਆਉਣਾ ਹੀ ਤਾਂ ਮੈਂ ਜੀ।
ਹਾਂ, ਜਦ ਤੱਕ ਵਿਆਹ ਕਰਕੇ ਨਾ।
ਹਾਂ
ਪੱਕੀ ਸਪੈਸ਼ਲ ਤਾਂ ਇਸ ਵਾਰ ਮੈਂ ਪਾਪ ਕਰਕੇ ਦੋ ਦਿਨ ਰਹਿਣਾ ਈ।
ਹਾਂ, ਚੱਲ ਦੋ ਦਿਨ ਕੋਈ ਗੱਲ ਨਹੀਂ, ਦੋ ਦਿਨ ਹੀ ਹੈ ਕਿਹੜਾ ਆ ਗਏ, ਇੱਕ ਅੱਜ ਦਾ ਖਤਮ ਹੋ ਗਿਆ, ਕੱਲ੍ਹ ਨੂੰ ਆ ਗਿਆ ਬਾਈ, ਪਰਸੋਂ ਤੇਈ, ਚੌਥੇ ਤੁਸੀਂ ਆਏ ਜਾਣਾ
ਹਾਂ, ਬਸ ਆਹੀ ਕਹਿ ਕਹਿ ਕੇ ਬ- ਬ- ਕਾਕਾ ਤੁਸੀਂ ਕੀ- ਹਾਂ ਸਾਜਰੇ ਆ ਜਾਓ।
ਆ ਸਾਜਰੇ ਆ ਜਿਓ ਨਾਲੇ। ਆਹੋ ਆਹੋ, ਹੂੰ
ਅਜੇ ਮੈਂ ਇਹਨੂੰ ਛੱਡਣ ਨੂੰ ਮੰਨਦਾ ਨਹੀਂ, ਆਪ ਕਹੀ ਜਾਂਦਾ ਸਾਜਰੇ ਆ ਜਾਓ।
ਨਹੀਂ ਜੀ, ਆ ਜਿਓ ਸਾਜਰੇ ਆ ਜੀ।
ਉਹ ਮੈਂ ਚੌਵੀ ਨੂੰ ਸਾਜਰੇ ਆ ਜਿਓ।
ਦੋ ਜਣੇ ਆਪਾਂ ਸਾਜਰੇ ਆ ਜਾਊਗੇ।
ਐ ਨਾ ਜੀ, ਹੁਣ ਤਾਂ ਮੈਂ ਰਹਿ ਗਈ, ਮੈਂ ਕੱਪੜੇ ਨਹੀਂ ਰੱਖਣੇ ਗੱਡੀ 'ਚ ਆਪਣੇ।
ਚੱਲ ਹੁਣ ਤਾਂ ਰਹੇਗੀ, ਕੋਈ ਗੱਲ ਨਹੀਂ, ਤਾਂ ਗਿਆ ਹੋ ਗਿਆ।
ਖੋਡੇ ਕੱਢ ਕੇ ਪਾ ਦੇ ਲਿਫਾਫੇ 'ਚ।
ਹੁਣ ਕਿਆ ਕਰੂੰਗੀ, ਮੈਨੂੰ ਤਾਂ ਮੇਰੇ ਤਾਂ ਦੇਖ ਕਹਿੰਦਾ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ, ਉਹ ਗੱਲ ਤਾਂ ਬਣਦੀ ਨਹੀਂ ਹੈਗੀ। ਆਵੇਂ ਸਾਡੇ ਨਾਲ ਹੈਂ ਆ ਕੇ ਤੂੰ ਮੁੱਕਰ ਜਾਵੇਂ, ਬੱਲੇ ਉਹ ਚਲਾਕ ਸੱਜਣਾ।
ਰੱਖੀ ਸਾਡੀ ਕੁੜੀਏ, ਇਹ ਵੀ ਚੱਕ ਦੀ ਲੈ।
ਹਾਂ, ਮੈਂ ਤਾਂ ਤੈਨੂੰ
ਨਹੀਂ, ਉਹ ਮੈਂ ਗੱਲ ਤੁਹਾਡੀ ਸਮਝਦੀ ਆ।
ਹੈਂ
ਹਾਂ,
ਹੈਂ
ਚੱਲ ਲੈ ਕਿਆ।
ਕਿਆ ਹੋ ਗਿਆ?
ਨਹੀਂ, ਮੈਂ ਕੱਪੜੇ ਲੈਣ ਲੱਗੇ ਪਹਿਲਾਂ ਮਨ ਬਣਾ ਲਿਆ ਸੀ
ਹਾਂ
ਹਾਂ,
ਵੀ ਮੈਂ ਚੱਲ ਚਲੇ ਜਾਊਂਗੀ, ਠੀਕ ਹੈ।
ਹਾਂ
ਫਿਰ ਮੇਰੇ ਨਾ ਡੈਡੀ ਤੇ ਮੈਨੂੰ ਮੇਰੇ ਤੇ ਤਰਸ ਜਿਹਾ ਆ ਗਿਆ।
ਹੂੰ
ਚੱਲ ਕੋਈ ਨਹੀਂ,
ਫਿਰ ਡੈਡੀ ਕਹਿੰਦਾ ਰਹਿ ਜਾ ਰਹਿ ਜਾ, ਫਿਰ ਮੈਂ ਰਹਿ ਗਈ।
ਫਿਰ ਮਨ ਬਦਲ ਗਿਆ ਜਦ।
ਚੱਲ ਰਹਿ ਜਾ ਕੁੜੀਏ, ਉਹ ਗਿਰ ਗਈ।
ਰੀਤ ਨੇ ਉਹਦਾ ਪਤਾ ਨਹੀਂ ਤੁਹਾਡੇ ਗਏ ਤੇ ਕਿਆ ਕਰਨਾ।
ਲੈ
ਇਹ ਤੁਹਾਡੀ ਧੀ ਤੁਹਾਨੂੰ ਪਿਆਰ ਕਰਦੀ ਆ।
ਮੈਂ ਵੀ ਤਾਂ ਇਹੀ ਸੋਚਦਾ ਵੀ ਉੱਥੇ ਸਾਡਾ ਕਿਆ ਬਣੂਗਾ ਸਾਰੇ ਪਰਿਵਾਰ ਦਾ, ਉਹਨਾਂ ਨੇ ਮੇਰੇ ਗੱਲ।
ਦੋ ਦਿਨ ਤਾਂ ਸਾਰ ਸਕਦੇ ਆ ਸਾਰੇ।
ਚੱਲ ਕੋਈ ਨਹੀਂ। ਆ
ਰੀਤ, ਤੂੰ ਨਾਨੂ ਘਰੇ ਰਹੂੰਗੀ ਕਿ ਡੈਡੀ ਕੋਲ ਜਾਊਂਗੀ?
ਚੱਲ ਦੇਖੀ ਸੁੱਖੋ ਭੈਣ ਜੀ ਤੇ ਫੋਨ ਪਰ ਇਜਾਜ਼ਤ ਲੈ ਲੈ ਆਪਣੀ।
ਫੋਨ ਕਰਦੀ ਆ ਮੈਂ ਦੀਦੀ ਨੂੰ, ਮੇਰਾ ਫੋਨ ਵੀ ਉੱਥੇ ਹੀ ਆ।
ਹਾਂ ਤੇ ਜਿਹੜੇ ਹਾਂ ਜਿਹੜੇ ਕੱਪੜੇ ਕੁੱਪੜੇ ਜੇ ਉੱਪਰ ਥੱਲੇ ਕਰਨ ਵਾਲੇ ਆ।
ਯਾਰ ਚਾਬੀ ਬਹੁਤ ਮਹਿੰਗੀ ਬਣੀ ਸੀ ਉਧਰ ਬਾਈ ਕਹਿੰਦਾ।
ਅੱਛਾ,
ਹਾਂਜੀ ਹਾਂ, ਚੱਲ ਕੋਈ ਨਹੀਂ, ਹੁਣ ਤਾਂ ਬਣ ਗਈ।
ਹੂੰ ਭਾਈ ਸੋਲਾਂ ਸੌ ਦੀ ਪਤਾ ਨੀ
ਐਂ ਰੀਤ ਨੇ ਤਾਂ ਹੀ ਕਲੋਲਾਂ ਕਰਨੀਆਂ
ਇਹਨਾਂ ਦਾ ਕੱਪੜੇ ਪ੍ਰੈਸ ਕਰ ਲੈਣੇ ਆਪਣੇ ਹੁਣ।
ਕਿੰਨੇ ਦੀ।
ਕਰਤੇ ਬਸ ਇਹ ਤਾਂ।
ਚੱਲ ਮੈਨੂੰ ਛਿੱਕ ਆਉਂਦੀ, ਘਰ ਯਾਦ ਕਰਦੇ, ਚੱਲ ਚੱਲੀਏ।
ਜ- ਜਾਓ ਜੀ ਫਿਰ, ਲੇਟ ਨਾ ਹੋਵੋ ਤੁਸੀਂ, ਹਨੇਰਾ ਹੋ ਜਾਣਾ ਤੁਹਾਨੂੰ।
ਓ ਵਾਹਿਗੁਰੂ ਸਤਿਨਾਮ, ਧੰਨ ਗੁਰੂ ਨਾਨਕ। ਆਓ ਦੇਖੋ ਉਧਰ
ਸ਼ੁਭ
ਇਹ ਕੁੜੀਏ
ਹੈ ਤਾਂ ਜ਼ਿੰਦਗੀ, ਆਹ ਜ਼ਿੰਦਗੀ ਨਹੀਂ ਆ ਰਹੀ ਹੈ ਵੈਸੇ ਹੈ ਤਾਂ।
ਹੈ ਤਾਂ ਨਿਆਰੀ, ਇਹਦੇ ਵਰਗੀ ਜ਼ਿੰਦਗੀ ਕਿੱਥੇ ਹੋਣੀ ਹੈ ਮੁੜ ਕੇ?
ਹਾਂ।
ਤਾਂ ਖੇਡ ਲੈਂਦਾ, ਨਾਨਕੇ ਘਰ ਆ ਕੇ ਨਿਆਣੇ ਖੇਡਦੇ ਹੀ ਆ।
ਨਾ ਆਉਣੀ ਹੈ ਇਹ ਜੀ।
ਹੂੰ।
ਖੇਡ ਲੈਣਾ, ਹਾਰੇਗਾ ਖੇਡਣਾ।
ਜਿਹੜਾ ਡੈਡੀ, ਜਿਹੜਾ ਸਾਡੇ ਟਾਈਮ ਹੁੰਦਾ ਤਾਂ ਉਹ ਹੈਗੇ ਤੇ ਮਿੱਟੀ ਇੱਥੇ ਆਹ ਜਗ੍ਹਾ 'ਚ ਮਿੱਟੀ ਹੁੰਦੀ ਸੀ ਸਾਡੇ ਘਰਾਂ ਦੇ ਵਿੱਚ।
ਉਹ ਫਿਰ ਮਿੱਟੀ ਮਿੱਟੀ ਬਰਾਬਰ ਹੈ ਚ ਜੇ ਨਿਆਣਾ ਮਿੱਟੀ 'ਚ ਖੇਡਦਾ, ਨਿਆਣਾ ਜ਼ਿਆਦਾ ਪੜੂ।
ਹਾਂ, ਮਿੱਟੀ 'ਚ ਵਿਟਾਮਿਨ ਹੁੰਦੇ। ਹਾਂ, ਹੁਣ ਤਾਂ ਕੰਕਰੀਟ ਹੈ, ਕੰਕਰੀਟ ਆ, ਮਿੱਟੀ ਇਹਨਾਂ ਨੂੰ ਦੇਖਣੇ ਨਹੀਂ ਦਿੰਦੇ, ਤਾਂ ਹੀ ਨਿਆਣੇ ਕਮਜ਼ੋਰ ਆ।
ਹਾਂ, ਹੁਣ ਕਿੱਥੇ ਮਿੱਟਾ, ਤਾਂ ਹੀ ਕਮਜ਼ੋਰ ਹੈ।
ਹਾਂ
ਜਾਨ ਕਿਹੜੀ ਕਿ ਹੁਣ ਜਾਨ ਕਿਹੜੀ ਬਹੁਤ ਹੈ, ਮਾੜੀ ਜਿਹੀ ਕੋਈ ਚੀਜ਼ ਨਹੀਂ ਚੱਕ ਸਕਦਾ।
ਹਾਂ। ਚੱਲ ਕੱਢ ਕੱਪੜੇ ਯਾਰ, ਮੈਂ ਤਾਂ ਜਾਵਾਂ ਫਿਰ ਟਾਈਮ ਨਾਲ,
ਚਲੋ ਤੁਹਾਡੇ
ਅੱਗੇ ਕੁਆਂਟਲ
ਕਿਆ ਕਰਾਂ, ਮੈਂ ਤਾਂ ਫਸ ਗਿਆ ਵਿਚਾਲੇ।
ਅੱਗੇ ਕੁਆਂਟਲ ਕੁਆਂਟਲ ਦੀ ਚੀਜ਼ ਚੱਕ ਲੈਂਦੇ ਨੇ ਉਹ।
ਹਾਂ,
ਅੱਧੇ ਕੁ ਤਾਂ ਮੈਂ ਤੁਹਾਡੇ ਵਿੱਚ ਵੀ ਰੱਖਤੇ।
ਕਿਹੜੇ ਵਿੱਚ ਰੱਖ ਤੇ ਅੱਧੇ
ਆਹ ਦੇਖੋ।
ਪਹਿਲੇ ਹੀ ਸਭ-
ਨਹੀਂ, ਆਹ ਦੇਖੋ, ਜਿਵੇਂ ਜਿਹੜਾ ਹੁਣ ਤੁਹਾਡੇ ਕੋਈ ਕੁੜਤਾ ਪਜਾਮਾ ਦਵਾ ਕੇ ਲਿਆਈ ਆ ਉਹਨੂੰ।
ਹਾਂ ਹਾਂ, ਦਵਾ ਕੇ ਲਿਆਈ, ਪੈਸੇ ਮੈਂ ਲਾਏ, ਦੇਖ ਲਓ।
ਹਾਂ,
ਤੇ ਵੀ ਡੈਡੀ ਦੇਖੋ ਬਈ, ਜਿਹੜਾ ਪਸੰਦ ਕਰਦਾ ਹੁੰਦਾ
ਗੱਲਾਂ ਸੁਣ ਲੈ ਡੈਡੀ ਇਹਦੀਆਂ।
ਚੱਲ ਵਧੀਆ
ਠੀਕ ਹੈ, ਉਹਦੇ ਕੱਪੜਾ ਲੱਤਾ ਹੁੰਦਾ।
ਕਹੀ ਵਧੀਆ,
ਡੈਡੀ ਦੇਖੀ ਕੱਪੜਾ ਕਿਹੋ ਜਿਹਾ, ਪਹਿਲਾਂ ਮੈਨੂੰ ਦੱਸ।
ਕਾਟਨ ਦਾ।
ਬਹੁਤ ਵਧੀਆ ਕੱਪੜਾ ਹੈ ਇਹ ਤਾਂ, ਖਰਾਬ ਹੀ ਨਹੀਂ ਹੋਣੇ ਵਾਲਾ ਕੱਪੜਾ ਤਾਂ
ਹਾਂ
ਤੈਨੂੰ ਲਿਆ ਦਾ ਤੈਨੂੰ ਨਾ ਗਰਮੀ ਵਾਲਾ।
ਹੈਂ। ਸਿਆਲੂ ਹੈ, ਗਰਮੀਆਂ ਦਾ ਕੋਈ ਲੋੜ ਨਹੀਂ, ਮੈਂ ਗਰਮੀਆਂ ਦਾ ਬਹੁਤ ਹੈ।
ਲੈ ਸਿਆਲ ਤਾਂ ਗਿਆ ਡੈਡੀ ਹੁਣ, ਸਿਆਲ ਤਾਂ ਗਿਆ।
ਹੈਂ, ਮੇਰੇ ਕੋਲ ਚਿੱਟੇ ਦੋ ਦਾ ਚਿੱਟੇ ਪਏ ਹੈ,
ਉਹ ਆ ਇੱਕ ਮੈਂ ਤੈਨੂੰ ਦਿੱਤਾ ਤਾਂ ਉਹ ਵੀ ਗਰਮੀ ਵਾਲਾ ਜਿਹੜਾ ਚਿੱਟਾ ਤਾ।
ਉਹ ਵੀ ਉੱਕਣੇ ਪਏ ਹੈ,
ਅੱਧੀਆਂ ਬਾਹਾਂ ਦਾ ਨਹੀਂ ਨਾ ਸਵਾਉਂਦੇ ਤੁਸੀਂ, ਪੂਰੀਆਂ ਬਾਹਾਂ ਦੇ ਸਵਾਉਂਦੇ।
ਪੂਰੀਆਂ ਸੋਹਣੇ
ਤਾਂ ਹੀ ਇਹਨਾਂ ਨੇ ਤਾਂ ਹੁਣ ਇਸ ਵਾਰ ਕਿਹਾ ਮੈਂ ਅੱਧੀਆਂ ਬਾਹਾਂ ਦੇ ਸਵਾ ਲਓ। ਇੱਕ ਆਹ ਫਿਰ ਦੋ ਇਹ ਟੀ-ਸ਼ਰਟਾਂ ਲਿਆਏ,
ਮੈਂ। ਹਾਂ, ਚੱਲ ਵਧੀਆ ਨਾ, ਆਉਣਾ ਆਉਣਾ ਜਾਣ ਨੂੰ ਚੱਲਦਾ।
ਆ ਇਹਦੇ ਵਿੱਚ ਕਰਨ ਦਾ ਵੀ ਆ ਕੁੜਤਾ ਪਜਾਮਾ।
ਅੱਛਾ, ਆਉਣਾ ਜਾਣਾ ਹੁੰਦਾ ਇਹਨਾਂ ਨਾਲ ਤਾਂ ਬਾਹਰ ਅੰਦਰ, ਮੈਂ ਕਿਤੇ ਜਾਣਾ।
ਹਾਂ, ਤੇ ਆਹ ਦੀਦੀ ਵਾਸਤੇ ਸੂਟ ਆ, ਠੀਕ ਹੈ।
ਚੱਲ ਵਧੀਆ, ਆ ਵੀ ਵਧੀਆ।
ਆਹ ਜਾਸਮੀਨ ਵਾਸਤੇ ਆ,
ਨਾ ਦਿਖਾ ਦੇ ਡੈਡੀ ਨੂੰ ਸਾਰਿਆਂ ਨੂੰ।
ਚੱਲ
ਠੀਕ ਹੈ।
ਡ- ਹਾਂ
ਸਾਰੇ ਹੀ ਮੰਨ ਲੈਂਦੇ ਆ।
ਮੈਂ ਤੈਨੂੰ ਡੈਡੀ ਆਪਣੇ ਦਿਖਾਉਂਦੀ ਆ
ਚੱਲ ਪਾ ਦੇ,
ਡੈਡੀ ਸਭ ਤੋਂ ਵੱਧ ਕੱਪੜੇ ਆਪ ਨੂੰ ਲੈ ਕੇ ਆਈ ਹੈ ਇਹ।
ਚੱਲ ਕੋਈ
ਸਭ ਤੋਂ ਵੱਧ।
ਹਾਂ।
ਡੈਡੀ, ਇੱਕ ਤਾਂ ਇਹਨਾਂ ਨੇ ਮੈਨੂੰ ਦਿੱਤਾ ਨਾ ਬਰਫੀ ਦਾ ਗਿਫਟ, ਠੀਕ ਆ।
ਹੂੰ।
ਇੱਕ ਇਹਨਾਂ ਨੇ ਮੈਨੂੰ ਦਵਾਇਆ ਦੀਦੀ ਨੇ ਨਾਲ, ਹੋਰ ਕਿਹੜੇ ਵੱਧ ਲੈ ਲਈ ਜੀ?
ਹੋਰ ਜੇ ਹੋਰ ਵੀ ਨਿਕਲਿਆ ਨਾਲ।
ਉਹ ਛਾਟਾਂ ਵਧੀਆ ਹੈ, ਦੋਏ ਦੋਏ ਛਾਟਾਂ ਵਧੀਆ
ਅੱਖਾਂ ਜੀਆਂ ਨਾ ਕੱਢ ਵੀਡੀਓ 'ਚ, ਮੈਨੂੰ ਵੀ ਹੁਣ ਦਿਖਾਉਣੇ ਨਹੀਂ ਹੈਗੇ ਤਾਂ ਅੱਖਾਂ ਕੱਢਦੀ ਹੈ ਜੀ।
ਲੈ ਲੈ ਲੈ, ਉਹ ਕੋਈ ਬਾਤ ਨਹੀਂ।
ਮੈਂ ਡਰਦਾ ਨਹੀਂ ਹੈਗਾ।
ਓਹੋ
ਪਾ ਦੇ ਦੋਏ। ਆਹ ਛਾਟਾਂ ਵਧੀਆ, ਠੀਕ ਰੰਗ ਵੀ ਠੀਕ ਹੈ, ਫਿੱਕਾ ਫਿੱਕਾ।
ਹੈ ਫਿੱਕਾ ਫਿੱਕਾ ਰੰਗ ਹੈ ਨਾ। ਆ ਵੀ ਵਧੀਆ ਲੱਗਿਆ ਮੈਨੂੰ ਸੂਟ, ਮੈਂ ਪਸੰਦ ਕਰਿਆ।
ਹਾਂ, ਇਹ ਵੀ ਵਧੀਆ ਫਿੱਕਾ ਹੈ, ਇਹ ਵੀ ਫਿੱਕਾ ਵਧੀਆ ਹਰੇਕ ਦੇ, ਉਹ ਆਉਣ ਜਾਣ ਨੂੰ ਵਧੀਆ ਹੈ।
ਮੈਂ ਮੈਂ ਹੀ ਦਵਾਇਆ ਇਹਨਾਂ ਨੂੰ, ਗੂਗਲ ਪੇ ਬਸ ਇਹਨਾਂ ਨੇ ਕਰਿਆ, ਮੈਂ ਹੀ ਦਵਾਇਆ।
ਨਾ। ਬਹੁਤ ਸਕੀਮ ਆ ਡੈਡੀ, ਬਹੁਤ ਸਕੀਮਾਂ ਆ।
ਖਾ ਕੱਖ ਖਾਉਣੇ ਇਹਨੂੰ।
ਆ ਗੱਡੀ ਨੂੰ ਕੱਕ ਕਲਾਉਣ ਲੱਗ ਗਈ।
ਖੜ ਜਾ, ਖੜ ਜਾ, ਤੈਨੂੰ ਵੱਡਾ ਤੈਨੂੰ
ਇਹਦਾ ਤਾਂ ਇੱਕੜੀ ਕਰੀ ਜਾਣਾ, ਇਹਦਾ ਖੇਲਾਂ 'ਚ ਮਸਤ ਆ ਆਪਣੇ ਉਹਦੇ।
ਡੈਡੀ ਨੇ ਬਸ ਐਂ ਕਰ ਜਾਣਾ, ਖਾਜਾ ਤੈਨੂੰ ਪਤਾ, ਖਾਜਾ ਤੈਨੂੰ ਪਤਾ।
ਖੜ ਜਾ, ਤੈਨੂੰ ਵੱਡਾ ਖੜ ਜਾ, ਤੈਨੂੰ ਵੱਡਾ ਖੜ ਜਾ ਤੈਨੂੰ। ਦੇਖੀ ਦੇਖੀ ਦੇ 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 ਕੇ ਭੱਜ ਗਈ ਹੈ।
ਉਹਦਾ ਸਿਰ 'ਚ ਵੀ ਕੱਖ ਪਾਈ ਫਿਰਦੀ ਹੈ ਲੈ,
ਨਾ ਸੱਜ ਵੀ ਰਹੀ।
ਮੂੰਹ 'ਚ ਵੀ ਹਰਾਈ ਪਾਈ ਫਿਰਦੀ ਹੈ। ਖਾ ਲਾ, ਖਾ ਲਾ ਪੁੱਤ, ਖਾ ਲਾ।
ਆ ਤੇਰੀ ਕੁੱਤੇ ਦੀ ਆਹੀ ਜ਼ਿੰਦਗੀ ਹੈ ਨਿਆਰੀ।
ਰੀਤ,
ਐਸ਼ ਕਰੋ ਪੁੱਤ ਐਸ਼।
ਏ ਕੁੜੀਏ,
ਇਹ ਕੁੜੀ
ਤਾਂ ਨਾਨੇ ਘਰ ਰਹਿਣਾ, ਫਿਰ ਮੈਂ ਹੀ ਖੇਡੂ।
ਕੋਈ ਨੀ ਖੇਲੀ ਜਾਂਦੇ।
ਪਰ ਇਹਨੂੰ ਹੁਣ ਛੱਡ ਕੇ ਜਾਣਾ ਮੈਨੂੰ ਔਖਾ ਹੋ ਜਾਣਾ ਥੋੜ੍ਹਾ ਜਿਹਾ ਕੰਮ।
ਮੈਂ ਇਹਨੂੰ ਲੁਕਾਉਣੀ ਆ,
ਚੱਲ ਕੋਈ ਨੀ।
ਹਾਂ, ਬਸ ਆਹ ਲੁਕ ਲੁਕ ਮਚੀਚੇ ਚ ਕੱਢਣਾ ਪੈਣਾ ਕੰਮ।
ਲੁਕਾ ਦੇਣੀ ਆ।
ਹਾਂ,
ਤੂੰ ਬਿਨਾਂ ਫੋਨ ਤੋਂ ਕਿਆ ਕਰੂੰਗੀ ਹੁਣ?
ਮੈਨੂੰ ਆਪਣੇ ਆਪ ਫੋਨ ਛੱਡ ਜੋ ਜ਼ਿਆਦਾ ਔਖੇ।
ਹਾਂ ਹਾਂ ਹੂੰ
ਚੱਲ ਹੈਗਾ ਦੂਆ ਆ ਸਾਡੇ ਵਾਲਾ ਹੈਗਾ।
ਸਰਿੰਦਰ ਵਾਲਾ ਹੈਗਾ ਤਾਂ ਡੈ- ਡੈਡੀ ਕੋਲ ਫੋਨ ਆ।
ਬਸ ਮੇਰੇ ਕੋ ਹੈਗਾ।
ਹੂੰ
ਸਰਿੰਦਰ ਵਾਲਾ ਦੇਖ ਲੂੰਗੀ ਜੇ ਮਾਮਾ ਮਾੜਾ ਮੋਟਾ ਦੇਖਣਾ ਹੋਇਆ।
ਆਹਾ ਹਾ,
ਹੂੰ
ਕੋਈ ਨਹੀਂ, ਫੋਨ ਨੂੰ ਕਿਆ।
ਸਰਿੰਦਰ, ਚਾਰਜ ਲਾ ਲਾ ਫੋਨ।
ਹੂੰ
ਇਹ ਦਸ ਰੁਪਏ ਹੈ ਸੰਦ ਤੇਰੇ ਕੋਲ।
ਦੋ ਖੁੱਲੇ ਡੈਡੀ ਨੂੰ ਮੇਰੇ ਬੈ- ਬਟੂਏ ਤੇ ਦੇਖ ਲਓ, ਗੱਡੀ 'ਚ ਪਏ ਦਸ ਰੁਪਏ ਦਾ ਸਿੱਕਾ ਦੇ ਦੇ ਡੈਡੀ ਨੂੰ, ਗੱਡੀ 'ਚ ਪਏ ਆ ਸਿੱਕੇ।
ਕਰਨੀ ਹੈ।
ਪੁੱਪੂ ਬਾਏ, ਮੈਂ ਚੱਲਿਆ ਪੁੱਤ। ਨਹੀਂ ਗਾ ਤੇ ਬਾਏ ਕਰ ਦੇ ਫੇ, ਮੈਂ ਚੱਲਿਆ, ਮੈਂ ਜਾਣਾ।
ਇਹਦੇ ਅੰਦਰ ਬਾਹਰ ਸੰਦੀਪ,
ਹਾਂ, ਤੈਂ ਨਹੀਂ ਜਾਣਾ ਹੈਗਾ।
ਰੀਤ ਨੂੰ ਅੰਦਰ ਬਾਹਰ।
ਮੇਨ ਗੱਲ ਤਾਂ ਭੁੱਲੇ ਕੀਤੀ ਕੱਢਣੀ।
ਇਹ ਸੰਦੀਪ, ਇਹ ਇਹਨੂੰ ਅੰਦਰ ਬਾੜਨਾ ਫਿਰ ਉਹ।
ਕਿੱਥੇ
ਮੈਂ ਲੈ ਕੇ ਜਾਂਦੀ ਇਹਨੂੰ ਬੜੇ ਕਰ।
ਹਾਂ,
ਆਦਾ ਪਹਿਲੀ ਲੱਗ ਗਈ ਮੇਰੇ ਮਗਰਲਾ।
ਰੀਤ, ਰਹਿਣਾ ਹੀ ਆਪਾਂ ਨੇ।
ਨਹੀਂ ਪੁੱਤ, ਮੈਂ ਜਾਣਾ ਹੀ ਨਹੀਂ, ਮੈਂ ਅੰਦਰ ਚੱਲਿਆ, ਉੱਧਰ ਚੱਲਿਆ ਅੰਦਰ, ਮੈਂ ਮੈਂ ਅੰਦਰ ਨੂੰ ਚੱਲਿਆ।
ਆ ਜਾ, ਮੈਂ ਚੀਜੀ ਦਵਾ ਕੇ ਲਿਆਵਾਂ ਤੈਨੂੰ।
ਜਾਂ ਨਾਨੂ ਨਾਲ ਚੀਜੀ ਲਿਆ ਜਾ।
ਕੱਪੜੇ ਬਦਲਨੇ ਆ ਤੇ ਡੈਡੀ, ਮੈਂ ਤੈਨੂੰ ਬਿਠਾ ਕੇ ਲੈ ਜਾ, ਲੈ ਕੇ ਜਾਣੀ।
ਚੱਲ
ਨਾ, ਉਹ ਭੱਜ ਲਈ ਸਾਈਕਲ ਹੀ ਮੈਨੂੰ ਪਹਿਲੀ।
ਖੜ ਜਾ, ਪਹਿਲਾਂ ਕੱਪੜੇ ਬਦਲ ਕੇ ਜਾ, ਸੋਹਣੇ ਨੀ ਲੱਗਦੇ। ਨਾਨਕੇ ਘਰ ਆਏ ਨਿਆਣੇ ਸੋਹਣੇ ਤੇ ਲੱਗਣੇ।
ਨਾ ਨਾ
ਚੱਲ, ਕੋਈ ਫੇਰ ਬਦਲਦੀ ਖੇਲੀ ਜਾਂਦੇ।
ਡੈਡੀ, ਬਹੁਤ ਲਿਬੜੇ ਪਏ ਆ।
ਕੋਈ ਨੀ, ਕੋਈ ਨੀ,
ਤੋ ਹੁਣ ਜਿਹੜਾ ਸਮਾਨ ਮੇਰਾ ਗੱਡੀ 'ਚ ਰੱਖਣ ਵਾਲਾ ਉਹ ਰੱਖ ਦੇ,
ਰੱਖਦੀ ਹਾਂ।
ਇਹ ਖੇਲੀ ਜਾਣ।
ਬਾਕੀ ਫਿਰ ਮੈਂ ਹੁਣ ਨਿਕਲਦਾ, ਵਾਹਿਗੁਰੂ ਦਾ ਨਾਮ ਲੈ ਕੇ, ਦੇਖੀ ਜਾਊਗੀ ਕਿਆ ਬਣਦਾ।
ਠੀਕ ਹੈ ਜੀ।
ਇੱਕ ਵਾਰ ਫੋਨ, ਮੈਂ ਤਾਂ ਪਹਿਲਾਂ ਵੀਡੀਓ ਬੰਦ ਕਰਕੇ ਫੋਨ ਕਰ ਲਿਆ ਆਪਣੀ ਸੁੱਖੋ ਭੈਣ ਜੀ ਨੂੰ, ਕਿਤੇ ਉਹ ਮੈਨੂੰ ਕਹੀ
ਠੀਕ ਹੈ।
ਹਾਂ, ਚੱਲ
ਜਾਣਾ ਵੀ ਇੱਕ ਵਾਰ ਵੀ ਨਹੀਂ ਪੁੱਛਿਆ ਸੰਦੀਪ ਨੇ।
ਨਾ ਨਾ, ਮੈਂ ਪੁੱਛ ਲਾਂ।
ਵੈਸੇ ਤੂੰ ਗੱਲ ਤਾਂ ਕਰਕੇ ਆਈ ਵੀ
ਚੱਲ ਬਾਹਰ
ਘਰੇ ਕੱਲ ਵੀ ਕਹਿ ਕੇ ਆਈ ਸੀ ਮੈਂ, ਸਵੇਰੇ ਵੀ ਘਰੇ।
ਤੀ ਘਰ ਵੀ।
ਚੱਲ।
ਅੱਛਾ, ਕੱਲ ਵੀ ਕਹਿ ਕੇ ਆਈ ਤੀ, ਤੈਨੂੰ ਪਤਾ ਤਾਂ ਵੀ ਉਰੇ ਨੂੰ ਆਉਣਾ ਤਾਂ। ਹਾਂ,
ਨਹੀਂ, ਮੈਂ ਕਹਿਤਾ ਤਾਂ ਮੈਂ ਜੇ ਮੈਨੂੰ ਤਾਂ ਘਬਰਾਹਟ ਜੀ, ਮੈਂ ਕਹਿ ਦੇਣਾ ਭਾਬੀ ਚੱਲਾਂਗੇ।
ਚਲੋ ਪਤਾ ਨਹੀਂ ਕਿਆ ਬਕਵਾਸ ਮਰੀ ਜਾਂਦੀ ਹੈ। ਠੀਕ ਹੈ ਜੀ, ਨਿਕਲਦਾ ਮੈਂ ਹੁਣ।
ਆ ਤਿਆਰ ਖੜੀ ਹੁਣ ਤੁਹਾਡੇ ਨਾਲ ਜਾਣ ਨੂੰ। ਕਹਿ ਤਾਂ ਦਿੱਤਾ ਤੁਸੀਂ।
ਚੱਲ ਪੁੱਤ, ਜਾਣਾ? ਹਾਂ, ਬਾਹਰ ਨੂੰ ਆ, ਚੱਲੀਏ ਫਿਰ, ਆ ਚੀਜ਼ੀ ਲੈ ਗਈ, ਚੱਲ।
ਗੱਡੀ ਤਾਂ ਉਧਰ ਮੈਂ ਲੱਗਣੀ।
ਹਾਂ, ਫੜ ਲਾ ਤੂੰ ਇਹਨੂੰ, ਰੋਵੇ ਨਾ।
ਚਲੋ ਠੀਕ ਹੈ ਜੀ, ਪਹਿਲਾਂ ਤਾਂ ਮੈਂ ਫੋਨ ਕਰਾ ਦੇਵਾਂ। ਮੈਂ ਬਹਿ ਗਿਆ ਗੱਡੀ 'ਚ ਤਾਂ ਦੇਖਿਆ ਰੰਗ ਢੰਗ 'ਚ ਬਦਲੇ ਹੋਏ, ਇਹਨੂੰ ਇਜਾਜ਼ਤ ਮਿਲ ਗਈ ਸੁੱਖੋ ਭੈਣ ਜੀ ਤੇ।
ਉਹ ਤਾਂ ਮਿਲ ਗਈ, ਮੈਂ ਮੰਨਦੀ ਆ, ਪਤਾ ਨਹੀਂ ਕਾਹਤੇ
ਹਾਂ ਹਾਂ,
ਉਹਨੇ ਵੀ ਪਹਿਲੀ ਗੱਲ ਦਿੱਤੀ ਹੈ ਇਜਾਜ਼ਤ।
ਰਹਿਣ ਨੂੰ ਮੇਰਾ ਜੀ ਵੀ ਕਰਦਾ ਹੈ।
ਹਾਂ।
ਹੋ
ਰੀਤ ਨਾਲੋਂ ਵੱਧ ਮੇਰਾ ਵੀ ਜੀ ਕਰਦਾ ਵੀ ਮੈਂ ਵੀ ਚੱਲਾਂ।
ਰੀਤ ਤਾਂ ਉਲਝਾ ਜਿੰਦਾ ਟੈਬ ਦੇ ਵਿੱਚ ਵਿਚਾਰੀ।
ਕਿੰਨੇ ਸਾਲ ਹੋ ਗਏ ਤੈਨੂੰ, ਇਹ ਕਿੰਨੇ ਸਾਲ ਵਿਆਹੀ ਨੂੰ ਹੋਵੇ, ਤੂੰ ਕਦੇ ਰਹੀ ਹੈ?
ਹਾਂ, ਉਹਦੀ ਮਾਮੀ ਉਹਨੂੰ ਦਰਵਾਜ਼ਾ ਲਾ ਕੇ ਅੰਦਰ ਲੈ ਕੇ ਬਹਿ ਗਈ। ਹਾਂ, ਤੇ ਹੁਣ ਦਿਲ ਤਾਂ ਮੇਰਾ ਵੀ ਕਉ ਮੌਜਾ ਕਰਦਾ ਵੀ ਉਹਨੂੰ ਮੈਂ ਪਿਆਰ ਜਾ ਕਰਕੇ ਤੁਰਾਂ, ਪਰ ਉਹਨੇ ਮੇਰੇ ਮਗਰ ਲੱਗ ਜਾਣਾ,
ਹਾਂਜੀ ਹਾਂ।
ਹਾਂ,
ਹਾਂਜੀ ਹਾਂ।
ਫਿਰ ਉਹਨੇ ਰੋਣਾ, ਫਿਰ ਰੋਂਦੀ ਮੇਰੇ ਤੇ ਦੇਖ ਕੇ ਛੱਡ ਨਹੀਂ ਹੋਣੀ ਵੀ ਮੈਂ ਛੱਡ ਜਾਵਾਂ ਉਹਨੂੰ, ਫਿਰ
ਹਾਂਜੀ ਹਾਂ।
ਇਹ ਫੜ ਕੇ ਕੁੜੀ ਅੰਦਰ ਲੈ ਜਾ।
ਇਹਦੀ ਵੀ ਛੁੱਟੀ ਨਾਲੇ ਕੈਂਸਲ ਹੋ ਜਾਣੀ।
ਆਹੋ,
ਹਾਂਜੀ ਹਾਂ।
ਹਾਂ, ਵੈਸੇ ਕਿਆ ਕਹਾਂ ਯਾਰ ਮੇਰੇ ਤਾਂ।
ਚਲੋ ਜਾਣ ਜਾਓ ਤੁਸੀਂ, ਹੁਣ ਐਂ ਕਰਿਓ, ਪਰਸੋਂ ਸਵੇਰੇ ਸਾਜਰੇ ਆ ਜਿਓ।
ਹਾਂ ਠੀਕ ਹੈ ਜੀ।
ਹਾਂਜੀ।
ਇਹਦਾ ਹੁਣ ਪਰਸੋਂ ਦਾ ਦੇਖਾਂਗੇ ਵੀ ਪਰਸੋਂ ਕਿਆ ਬਣਦਾ।
ਨਹੀਂ, ਆ ਜਿਓ।
ਅਜੇ ਦੋ ਦਿਨ ਵਿਚਾਲੇ ਪਏ ਆ, ਦੇਖੀ ਜਾਊਗੀ ਕਿਆ ਬਣਦਾ ਜਦ ਤੱਕ।
ਚਲ ਕੋਈ ਨਾ।
ਹੂੰ ਚਲੋ ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਵਾਹਿਗੁਰੂ ਸਤਿਨਾਮ।
ਚੰਗਾ ਜੀ।
ਠੀਕ ਹੈ,
ਆ ਦੇਖ, ਅੱਜ ਰਹੀ ਆ ਅੱਜ।
ਚਲੋ ਠੀਕ ਹੈ ਜੀ। ਪਹੁੰਚ ਗਿਆ ਜੀ ਘਰ ਤੇ ਉੱਪਰ ਚੜ੍ਹਦੀ ਸਾਰੇ ਗੁਰਬਾਣੀ ਦੀ ਮਿੱਠੀ ਮਿੱਠੀ ਧੁਨ, ਗੁਰਦੁਆਰੇ ਲੱਗੇ ਹੋਏ ਆ ਜੀ। ਸ਼ਾਮ ਦਾ ਟਾਈਮ ਹੋ ਗਿਆ ਜੀ। ਤੇ ਜਿਹੜਾ ਜਿਹੜਾ ਕਹਿੰਦੇ ਆਪਣੇ ਘਰ ਦਾ ਨਜ਼ਾਰਾ ਹੈ ਉਹ ਕਿਤੇ ਨਹੀਂ ਬਾਹਰ। ਚਲੋ ਹੈ ਤਾਂ ਉਹ ਵੀ ਮੇਰਾ ਆਪਣਾ ਘਰ ਆ ਜਿੱਥੇ ਤੇ ਮੈਂ ਆਇਆ, ਜਿਹੜਾ ਇੱਥੇ ਸਵਾਦ ਹੋਰ ਹੀ ਹੈ। ਬਲਾ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚਾਚੇ ਦੀ ਟੌਰ, ਅੱਜ ਚਿੱਟਾ ਕੁੜਤਾ ਪਜਾਮਾ ਪਾ ਕੇ ਆਇਆ ਸਹੁਰਿਆਂ ਤੇ। ਟੈਂ ਟੈਂ ਟੈਂ।
ਜਾਸਮੀਨ ਨੇ ਜਿੱਧਰ ਸਬਜ਼ੀ ਧਰੀ ਹੋਈ ਆ।
ਨਾ ਚਾਚੂ, ਇੱਕ ਗੱਲ ਪੁੱਛਣੀ ਸੀ, ਮਾਸੀ ਸ਼ੂਭ ਕਿੱਥੇ ਆ ਸਾਰੇ ਜਾਣੇ?
ਸਾਰੇ ਜਣੇ।
ਹਾਂਜੀ,
ਮਾਸੀ ਸ਼ੁਭ ਤਾਂ ਤੇਰੀ ਉੱਥੇ ਰਹਿ ਗਈ।
ਤੁਸੀਂ ਦੱਸਿਆ ਕਾਤੇ ਨਹੀਂ ਵੀ ਉੱਥੇ ਛੱਡਣ ਲੱਗਿਆ ਮੈਂ?
ਮੈਂ ਨਹੀਂ ਤੇਰੀ ਮੰਮੀ ਨੂੰ ਫੋਨ ਕਰਕੇ ਪੁੱਛ ਉਹਨੂੰ, ਉਹਦੇ ਨਾਲ ਆ
ਹਾਂ ਹਾਂ, ਮੈਂ ਕਿਹਾ ਤਾਂ ਵੀ ਸ਼ੁਭ ਆਉਣੀ ਚਾਹੀਦੀ ਅੱਜ ਰਾਤ ਨੂੰ।
ਮੈਨੂੰ ਨਾ ਪੁੱਛ।
ਕੋਈ ਨਾ, ਰਹਿ ਜਾਣਗੇ ਦੋ ਦਿਨ।
ਤੁਸੀਂ ਉਹ ਕਿਹਾ ਹੋਣਾ ਚਾਚੇ ਨੂੰ ਵੀ ਛੱਡ ਦੇ, ਮੈਨੂੰ ਪਤਾ।
ਕੋਈ ਗੱਲ ਨਹੀਂ।
ਚਾਚਾ ਤਾਂ ਚਾਚੇ ਨੂੰ ਪਤਾ ਵੀ ਨਿਆਣੀ।
ਮੈਂ ਕੋਈ ਨਹੀਂ ਪੁੱਛਿਆ, ਮੈਂ ਤਾਂ ਲਿਆਉਣ ਨੂੰ ਤਿਆਰ ਤਾਂ।
ਹੂੰ।
ਇਹਨਾਂ ਦੀ ਦੋਹਾਂ ਦੀ ਦਰਾਣੀ ਜਠਾਣੀ ਦੀ ਹੋਈ ਗਿਟਮਿਟ, ਉਹਨੇ ਹੈਂਡ ਫਰੀ ਕਰਾ ਕੇ ਫੋਨ ਮੈਨੂੰ ਜਦੋਂ ਸੁਣਵਾਤਾ ਵੀ ਕੋਈ ਨਹੀਂ ਵਿੱਕੀ ਦੋ ਦਿਨ ਰਹਿ ਆਉਣ ਦੇ।
ਮੰਮੀ, ਕਾਹਦੇ ਕਰ ਲਈ ਗੱਲ ਇਹ ਦੁਪਹਿਰ ਨੂੰ?
ਚਾ
ਇਹ ਕਿਤੇ ਨਹੀਂ, ਦੋ ਦਿਨ ਦੀ ਗੱਲ ਉਹੀ ਲੰਘ ਜਾਂਦੇ ਆ।
ਠੀਕ ਆ ਭਾਈ।
ਵੈਸੇ ਉਹ ਐਂ ਲੱਗੀ ਜਾਂਦਾ ਵੀ ਰੀਤ ਇੱਧਰ ਤੇ ਆਵਾਜ਼ ਆ ਜਾਣੀ ਉਹਦੀ, ਉੱਧਰ ਤੇ ਆਵਾਜ਼ ਆ ਜਾਣੀ।
ਮੈਂ ਉਹੀ ਤਾਂ ਕਹਿੰਦੀ ਆ ਸੋ।
ਹਾਂ,
ਚੀ ਪੈ ਜਾਂਦੀ ਤੇ ਜਦੇ ਜਦੇ ਹੋਣ ਲੱਗ ਜਾਂਦੀ ਹੈ ਵਿੱਕੀ ਵਿੱਕੀ।
ਨਾਨੂ ਠੀਕ ਤੇ ਨਾਨੂ ਮਾਮੀ ਵੀ ਠੀਕ ਆ ਵਿਚਾਰੀ।
ਹਾਂ ਨਾਨੂ ਠੀਕ ਆ ਤੇਰਾ, ਮਾਮੀ ਵੀ ਠੀਕ ਆ, ਸਾਰੇ ਠੀਕ ਠਾਕ ਆ।
ਵੀ ਕਿਆ ਲੈ ਕੇ ਆਏ?
ਚਲ।
ਆ ਦੇਖ ਤੇਰੇ ਵਾਸਤੇ ਹੂੰ ਕੱਢ ਆਹ ਤਾਂ ਤੇਰੀ ਮੰਮੀ ਦਾ ਸੂਟ ਇਹ ਮੇਰੇ ਪਰ ਮੇ- ਇਹ ਮੇਰੀ ਅਹ, ਕਿਆ ਕਹਾਂ ਵੀ ਮੇਰੇ ਗਲ ਪਰ ਗੜਾਸਾ।
ਮੇਰੇ ਖਾਤਰ ਕਿਆ ਲਿਆਏ ਚਾਚਾ? ਕੋਈ ਗੱਲ ਨਹੀਂ।
ਹਾਂ ਹਾਂ
Thank you, thank you Vikram ਸਿਆ।
ਆ ਆ ਤਾਂ ਮੇਰੀ ਟੀ-ਸ਼ਰਟ ਆ।
ਠੀਕ ਆ ਵੀ ਸੋਹਣੀ ਆ।
ਹਾਂ
ਆ ਤੁਹਾਡੀ ਲੋਰ ਹੈ?
ਇਹ ਵੀ ਟੀ-ਸ਼ਰਟ ਆ।
ਅੱਛਾ, ਇਹ ਵੀ ਟੀ-ਸ਼ਰਟ ਹੈ।
ਆ ਵੀ ਤੇਰੀ ਟੀ-ਸ਼ਰਟ।
ਆ ਕੁੜਤਾ ਪਜਾਮਾ ਚਾਹੇ ਬਾਈ ਸਵਾ ਲਵੇ, ਚਾਹੇ ਕਰਨ ਸਵਾ ਲਵੇ, ਚਾਹੇ ਮੈਂ ਸਵਾ ਲਵਾਂ, ਦੋ ਕੁੜਤੇ ਪਜਾਮਿਆਂ ਦਾ ਕੱਪੜਾ ਇਹ,
ਆ ਕੁੜਤਾ ਪਜਾਮਾ।
ਠੀਕ।
ਚਾਹੇ ਪਾਪਾ ਜੀ।
ਜਿਹੜਾ ਮਰਜ਼ੀ ਸਵਾ ਲਵੇ, ਆਪਣੀ ਇੱਛਾ।
ਹੁਣ ਆ ਗਈ ਮੇਰੀ ਵਾਰੀ।
ਆ ਆ ਗਈ ਤੇਰੀ ਵਾਰੀ।
ਇਹ ਵੀ ਕਿੰਨਾ ਹੀ ਸੋਹਣਾ ਕੁੜਤਾ ਲੈ ਕੇ ਆਏ।
ਚਲੋ
ਸੋਹਣਾ ਲੱਗਦਾ, ਸੋਹਣਾ ਲੱਗਦਾ, ਵਾਹ।
ਹੂੰ।
ਠੀਕ ਆ।
ਚਲੋ ਹੁਣ
ਹੂੰ। ਹਾਂ,
ਕੱਖ ਕੰਡੇ ਦਾ।
ਕਰਨ ਰਹਿ ਗਿਆ ਆਪਣਾ।
ਹਾਂ
ਕਰਨ ਕਰਨ ਕਿੱਥੇ ਗਿਆ?
ਕਰਨ
ਕਰਨ ਨੂੰ ਕੁੜਤਾ ਪਜਾਮਾ ਲਿਆਂਦਾ।
ਕਰਨ ਨੂੰ ਕੁੜਤਾ ਪਜਾਮਾ ਆ ਗਿਆ।
ਹਾਂ, ਕੁੜਤਾ ਪਜਾਮਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਬਾਕੀ
ਵਧੀਆ ਵਧੀਆ।
ਟੀ ਸ਼ਰਟਾਂ ਔਰ ਲੋਰਾਂ ਤੁਹਾਨੂੰ ਮੈਂ ਪਿਛਲੀ ਵਾਰ ਜਦ ਹੁਣ ਗਿਆ ਤਾਂ ਪੰਦਰਾਂ ਦਿਨ ਪਹਿਲਾਂ ਜਦ ਲੈ ਕੇ ਆਇਆ ਤਾਂ ਦੋ ਟੀ ਸ਼ਰਟਾਂ ਤੇ ਦੋ ਲੋਰਾਂ।
ਹਾਂ, ਤੈਨੂੰ ਪਤਾ ਵੀ ਸਬਜ਼ੀ ਬਣਨੇ ਵਾਲੀ ਹੈ, ਤੂੰ ਅੱਗ ਹੋਰ ਬਾਲੀ ਆਈ, ਥੱਲੇ ਲੱਗ ਜਾਣੀ ਉਹ।
ਹਾਏ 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 ਹਾਏ, ਲੱਗ ਗਈ ਥੱਲੇ। ਭਾਫਾਂ ਨਿਕਲਦੀਆਂ, ਖੁਸ਼ਬੂ ਤਾਂ ਬਹੁਤ ਵਧੀਆ ਆ ਰਹੀ ਹੈ, ਬਾਕੀ ਹੁਣ ਖਾਏ ਤੇ ਪਤਾ ਲੱਗੂਗਾ। ਵੈਸੇ ਗੋਭੀ ਬਣਨੀ ਚਾਹੀਦੀ ਹੈ ਸੁੱਕੀ ਐਨ, ਇਹਦੇ 'ਚ ਪਾਣੀ ਜਿਹਾ ਝਾਕਦਾ।
ਚੱਲ ਕੋਈ ਹੋ ਜਾਣਾ।
ਖੁਸ਼ਬੂ ਦੇ ਡੰਗਰਾਂ ਦਾ।
ਫੁੱਲ ਜੇ ਚਾਹੀਦੇ ਉਹ ਬਣਦੇ ਕੜਾਹੀ 'ਚ, ਫਿਰ ਤੈਨੂੰ ਪਤਾ ਵੀ ਆਪਣੇ ਤਾਂ ਫਿਰ ਬੜੀ ਉਹ ਕੜਾਹੀ ਰੱਖ ਲਈ ਤੀ ਖੋਏ ਆ।
ਹੂੰ ਕੱਖ ਕੰਡੇ ਦਾ ਕਿਆ ਸਮਾਚਾਰ ਆ?
ਹੋ ਗਿਆ ਬਸ, ਮੈਂ ਚੋਣੀ ਹੁਣ।
ਮੈਂ ਸੋਹਣੀ ਆ।
ਕਾ ਕੰਡਾ ਪਾਇਆ ਵਾ ਚੋ, ਮੈਂ ਚੋਣੀ ਆ, ਕੱਪੜੇ ਬਦਲ, ਮੈਂ ਚਵਾ ਦੇ, ਫੇਰ ਬਹਿ ਜਾ ਰੋਟੀ ਖਾ।
ਫਿਰ ਆਪਣੇ ਅਸਲੀ ਰੂਪ।
ਬਾਈ ਵੀ ਤਿਆਰ ਹੋਇਆ ਪਤਾ ਕਿੱਧਰ ਨੂੰ ਕਿ ਆਏ ਆ?
ਨਹੀਂ ਉਹ ਤਾਂ ਕਾਹਨੂੰ ਉਹ ਖੇਤ ਚ ਆਇਓ ਕੰਮ ਕਰਨ ਗਏ ਵੇ ਤੇ ਕਿਸੇ ਦੇ ਭੋਗ ਪਰ ਗਏ ਵੇ ਤੇ ਮਰ ਗਏ।
ਦੋ ਭੋਗ ਭੁਗਤਾ ਕੇ ਫਿਰ ਖੇਤਾਂ ਲੰਘ ਗਏ ਉਹ, ਹੁਣ ਆਏ ਸ਼ਾਮ।
ਅੱਛਾ, ਹੁਣ ਕਿਆ ਕਹੀਏ ਕਿਆ ਨਾ ਕਹੀਏ। ਮੈਂ ਤਾਂ ਅੱਜ ਉੱਥੇ ਐਂ ਕਹਿੰਦਾ ਤਾਂ ਵੀ ਮੈਂ ਅੱਜ ਰਾਤ ਉੱਥੇ ਹੀ ਰਹਿ ਜਾਂਦਾ, ਵੀ ਰਾਤ ਨੂੰ ਸੌਣਾ ਹੀ ਆ। ਇਹਨਾਂ ਦੀ ਮਾਸੀ ਲੱਗੀ ਕਰਨ ਵੀ ਆ ਨਿਆਣਿਆਂ ਦਾ ਪੀਜ਼ਾ ਬੁੱਧਵਾਰ ਇੱਕ ਨਾਲ ਇੱਕ ਫ੍ਰੀ ਲੈ ਕੇ ਲੱਗ ਲੈ ਲਿਆ, ਵੀ ਨਿਆਣਿਆਂ ਨੇ ਖਾਣਾ, ਵੀ ਪੀਜ਼ੇ ਪਿੱਛੇ ਮੈਨੂੰ ਉੱਥੇ ਤੇ ਆਉਣਾ ਪੈ ਗਿਆ।
ਖਾ ਲੈਣਾ ਤਾਂ।
ਚੱਲ ਕੋਈ ਗੱਲ
ਹੈਂ, ਤੇ ਪੀਜ਼ੇ ਖਾ ਖਾ ਕੇ ਪੀਜ਼ੇ ਵਰਗੀਆਂ ਹੋਈਆਂ ਵੀ ਆ, ਖਾਣ ਤੇ ਫੇਰ ਨਹੀਂ ਹਟਦੀਆਂ। ਹੁਣ ਕਿਆ ਕਰ,
ਨਹੀਂ, ਹੁਣ ਤਾਂ ਕਾਫੀ ਟਾਈਮ ਬਾਅਦ ਖਾਣ ਲੱਗੇ ਆ।
ਹਾਂ, ਨਾਲੇ ਲਿਆਈ ਜਾਂਦਾ, ਨਾਲੇ ਖਾਈ ਜਾਂਦਾ, ਨਾਲੇ
ਹਾਂ
ਨਾਲੇ ਖਾਈ ਜਾਂਦੇ ਹਾਂ।
ਸਾਨੂੰ ਗਾਲਾਂ ਕੱਢੀ ਜਾਂਦਾ।
ਇਹਦਾ ਖਿਲਰ ਗਿਆ ਵਿਚਾਰਾ ਆਲੇ ਦੁਆਲੇ ਨੂੰ, ਠੰਡਾ ਹੋ ਗਿਆ ਹੋਣਾ।
ਚੱਲ ਕੋਈ ਨਾ।
ਆਪ ਵੀ ਇੱਕ ਪੀਸ ਖਾ।
ਮਾਈਕ੍ਰੋਵੇਵ ਆਪਾਂ ਨੇ ਚਲਾਇਆ ਵਾ ਨਹੀਂ, ਨਹੀਂ ਤਾਂ ਗਰਮ ਹੋ ਜਾਣਾ ਤਾਂ।
ਕੋਈ ਗੱਲ ਨਹੀਂ, ਨੋ ਇਸ਼ੂ, ਠੀਕ ਆ ਬਸ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਸਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਬਾਣੀ ਦੀ ਮਿੱਠੀ ਮਿੱਠੀ ਧੁਨ ਜਾਂ ਕੰਨਾਂ 'ਚ ਪੈ ਜਾਂਦੀ ਨਾ ਤਾਂ ਵਾਹਿਗੁਰੂ ਵਾਹਿਗੁਰੂ ਕੁਦਰਤੀ ਤੌਰ 'ਤੇ ਨਿਕਲ ਜਾਂਦਾ।
ਹਵਾ ਨਾਲ ਵੀ।
ਹਾਂ, ਸਵੇਰੇ ਸ਼ਾਮ ਗੁਰਬਾਣੀ ਇੱਦਾਂ ਹੀ ਸਾਡੇ ਕੰਨਾਂ 'ਚ ਪੈਂਦੀ ਰਹੇ, ਇਹੀ ਅਰਦਾਸਾਂ ਬੇਨਤੀ ਹੈ। ਅਤੇ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਪਿਛਲੀ ਸਾਈਡ ਹਰਿਆਈ ਓ ਹਰਿਆਈ, ਹੌਲੀ ਹੌਲੀ ਕਣਕਾਂ ਦੇ ਰੰਗ ਹੋ ਜਾਣੇ ਜੀ ਸੁਨਹਿਰੇ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।